ਦੋਖ ਨਹੀਂ ਹੈ ਕੋਈ। ਜਿਹੜੇ ਬੜੇ ਬੜੇ ਹੰਕਾਰੀ ਨੇ ਜਾਂ ਬੜੇ ਬੜੇ ਰਾਖਸ਼ ਪੈਦਾ ਹੁੰਦੇ ਨੇ, ਉਹ ਤੇਰੀ ਮਰਜ਼ੀ ਨਾਲੇ ਪੈਦਾ ਹੁੰਦੇ ਨੇ, ਐ ਨਹੀਂ ਹੈਗਾ ਤੂੰ ਦੇਖ ਕੇ ਜੜਦਾ ਰਹਿਣਾ ਉਹਨਾਂ ਨੂੰ ਕਾਫੀ ਦੇਰ ਵੀ ਮੈਂ ਮਾਰਦਾ ਨਹੀਂ। ਉਹ ਚਾਹੇ ਕਿਹਾ ਹੋਇਆ ਸੰਤਨ ਦੁੱਖ ਪਾਏ ਤੇ ਦੁਖੀ, ਸੁੱਖ ਪਾਏ ਸਾਧਨ ਕੇ ਸੁਖੀ, ਪਰ ਇਹ ਨਾ ਮੰਨ ਲਿਓ ਵੀ ਐ ਨਹੀਂ ਦੁਖੀ ਵੀ ਉਹਦੇ ਬਸ ਵਿੱਚ ਕੁਝ ਨਹੀਂ ਹੈ। ਕੰਡਿਆਂ ਦੀ ਲੋੜ ਹੈ, ਕੰਡਿਆਂ ਦੇ ਬਹੁਤ ਸਾਰੇ ਕੰਮ ਨੇ, ਪਰ ਕਿਸੇ ਦੇ ਪੈਰ 'ਚ ਲੱਗ ਜਵੇ ਕੰਡਾ, ਪੈਰਾਂ 'ਚ ਲੱਗਣ ਵਾਸਤੇ ਕੰਡੇ ਨਹੀਂ ਬਣਾਏ ਹੋਏ। ਇਹ ਤਾਂ ਕਈ ਚੀਜ਼ਾਂ ਨੇ, ਪੱਥਰ ਨੇ, ਪੱਥਰ ਵੀ ਬਣੇ ਹੋਏ ਨੇ, ਪਰ ਠੋਕਰ ਵੀ ਲੱਗ ਜਾਂਦੀ ਹੈ ਪੱਥਰ ਦੀ, ਪੱਥਰ ਤੇ ਡਿੱਗ ਵੀ ਪੈਂਦਾ ਕਿਸੇ ਤੇ। ਐਕਸੀਡੈਂਟਲੀ ਹੁੰਦੇ ਨੇ ਕਈ ਕੰਮ। ਬਿਜਲੀ ਬਣਾਈ ਹੋਈ ਹੈ, ਫਿਰ ਵੀ ਕਈ ਆਦਮੀ ਇਹਦੇ ਨਾਲ ਮਰ ਜਾਂਦੇ ਨੇ, ਐਕਸੀਡੈਂਟਲੀ ਹੁੰਦੇ ਨੇ ਕੰਮ। ਅਦੋਖ
ਅਦਾਗ ਅਦਗ ਹੈ।
ਅਦਾਗ ਹੈ, ਦਾਗ ਨਹੀਂ ਹੈ ਤੇਰੇ 'ਚ ਕੋਈ। ਜਿਵੇਂ ਦਾਗ ਹੁੰਦੇ ਨੇ ਉਹਦੇ 'ਚ ਮੈਂਟਲ ਦੇ ਵੀ ਦਾਗ ਹੁੰਦਾ, ਕਾਲਾ ਕਾਲਾ ਹੁੰਦਾ, ਪਰ ਜਦ ਜਲ ਪੈਂਦਾ ਉਹ ਦਾਗ ਮਿਟ ਜਾਂਦਾ। ਜਦ ਦਗਦਾ ਨਾ ਉਹ ਗੈਸ ਚੱਲਦਾ ਫਿਰ ਦੇਖਿਆ ਫਿਰ ਉਹ ਸਾਰਾ ਦਾਗ ਦੂ ਕਾਲਾ ਚੱਕਲ ਚੱਕੀ ਜਾਂਦੀ। ਨਾ ਤੇਰੇ 'ਚ ਕੋਈ ਦਾਗ ਹੈ, ਹਾਲਾਂਕਿ ਤੂੰ ਦਗਦਾ ਨਹੀਂ ਫਿਰ ਵੀ ਨਹੀਂ ਦਾਗ ਤੇਰੇ 'ਚ ਕੋਈ। ਅਦੋਖ ਹੈ, ਅਦਾਗ ਹੈ, ਅਦਗ ਹੈ,
ਅਭੂਤ ਅਭਰਮ ਅਭੇਖ ਹੈ।
ਅਪੂਤ ਹੈ। ਅਪੂਤ ਕੀ ਹੈ? ਕੋਈ ਐਸੀ ਮੈਟਰ ਨਹੀਂ ਹੈ ਤੂੰ। ਭੂਤ ਹੁੰਦੀ ਹੈ ਅਸਲ ਦੇ ਵਿੱਚ ਦੋ ਨੇ ਲਫ਼ਜ਼, ਇੱਕ ਅਭੂਤ ਹੈ, ਇੱਕ ਵਿਭੂਤ ਹੈ। ਇੱਕ ਭੂਤ ਹੈ। ਭੂਤ ਤਾਂ ਮੈਟਰ ਨੂੰ ਕਹਿੰਦੇ ਨੇ, ਵਿਭੂਤ ਭੂਤ ਤੋਂ ਬਲਕਿ ਵਿਭੂਤ ਬਣ ਗਿਆ, ਵਿਭੂਤੀ ਮੈਟਰ ਨੂੰ ਕਹਿੰਦੇ ਨੇ। ਭੂਤ ਉਹਨੂੰ ਕਹਿੰਦੇ ਨੇ ਜੋ ਸੀਗਾ ਹੈ ਨਹੀਂ। ਮਾਇਆ ਦੀ ਗੱਲ ਇਹ ਹੈ, ਅੱਜ ਹੈ ਕੱਲ੍ਹ ਨੂੰ ਨਹੀਂ ਹੈ। ਜੋ ਅੱਜ ਰੂਪ ਹੈ ਤਾਂ ਕੱਲ੍ਹ ਨੂੰ ਨਹੀਂ ਨਾ ਰਹਿਣਾ, ਇਸ ਕਰਕੇ ਇਹਨੂੰ ਭੂਤ ਕਹਿੰਦੇ ਨੇ। ਜਿਹਦਾ ਅੱਜ ਰੂਪ ਹੈ ਕੱਲ੍ਹ ਨੂੰ ਉਹ ਨਹੀਂ ਰਹਿਣਾ ਨਾ, ਪਲ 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 ਮਾਇਆ ਮਰਦੀ ਹੈ ਨਾ, ਇਸ ਕਰਕੇ ਇਹਨੂੰ ਭੂਤ ਕਹਿੰਦੇ ਨੇ। ਜਿਹੜਾ ਹੁਣ ਰੂਪ ਹੈ ਰਹਿਣਾ, ਥੋੜਾ ਚਿਰ ਨੂੰ ਨਹੀਂ ਰਹਿਣਾ। ਵਿਭੂਤੀ ਕਹਿੰਦੇ ਨੇ ਮਾਇਆ ਨੂੰ, ਅਭੂਤ ਕਹਿੰਦੇ ਨੇ ਮਾਇਆ ਨਹੀਂ ਹੈ, ਮਾਇਆ ਤੋਂ ਵੀ ਪਰੇ,
ਅਭਰਮ ਅਭੇਖ ਹੈ।
ਮਾਇਆ ਤੋਂ ਪਰੇ ਹੈ। ਇੰਨਾ ਸੂਖਮ ਹੈ, ਮਾਇਆ ਵੀ ਸੂਖਮ ਹੁੰਦੀ। ਦੇਖੋ ਮਾਇਆ 'ਚ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਭੂਤ ਕਹਿ ਸਕਦੇ ਹਾਂ। ਐਟਮ ਹੁਣ ਭੂਤ ਹੈ ਸਾਡੇ ਵਾਸਤੇ, ਅੱਖ ਨੂੰ ਨਹੀਂ ਦੀਦਾ। ਆ ਹੁਣ ਮੋਬਾਈਲ ਦੀ ਉਹ ਆਉਂਦੀ ਹੈ,
ਵੇਵ।
ਵੇਵ ਉਹ ਦੀਂਹਦੀ ਨਹੀਂ ਹੈ। ਉਹ ਭੂਤ ਕਹਿ ਸਕਦੇ ਨੇ ਆਮ ਆਦਮੀ ਨੂੰ, ਜੋ ਭੂਤਾਂ ਦੀ ਸ਼ਕਤੀ ਹੈ ਨਾ, ਉਹੀ ਸ਼ਕਤੀ ਹੈ ਜਿਹੜੀ ਸਾਡੀ ਪਹੁੰਚ ਤੇ ਪਰੇ ਹੈ, ਸਾਡੇ ਗਿਆਨ ਦੇ ਤੇ ਪਰੇ ਹੈ। ਅਭੂਤ ਨਹੀਂ ਹੈ ਉਹ, ਪਰ ਕੰਟਰੋਲ ਚ ਆਦਮੀ ਦੇ, ਆਦਮੀ ਦਾ ਕੰਟਰੋਲ ਚ ਨਾ ਉਹ ਬਸ। ਫਿਰ ਉਹ ਭੂਤ ਆਦਮੀ ਦੇ ਕੰਟਰੋਲ ਤੇ ਪਰੇ ਹੈ ਤਾਂ ਸੂਖਮ ਉਹ ਵੀ ਸ਼ਕਤੀ ਹੈ। ਦੇਖੋ ਨਾ, ਸੰਸਾਰ ਨੂੰ ਜਿਹੜੀ ਸ਼ਕਤੀ ਥੰਮੀ ਖੜੀ ਹੈ ਮਾਇਆ ਨੂੰ, ਇਹਨੂੰ ਥੰਮੀ ਖੜੀ ਹੈ ਨਾ, ਧਰਤੀ ਨੂੰ ਚਲਾਉਂਦੀ ਵੀ ਹੈ, ਉਹ ਵੀ ਇਹੋ ਜਿਹੀ ਧਰਤੀ ਹੈ, ਇਹੋ ਜਿਹੀ ਸ਼ਕਤੀ ਸਮਝੋ ਜਿਵੇਂ ਰਿਮੋਟ ਕੰਟਰੋਲ ਤੇ ਇਹ ਉੱਤੇ ਜਾ ਕੇ ਰਾਕਟਾਂ ਨੂੰ ਕੰਟਰੋਲ ਨਹੀਂ ਕਰਦੇ ਰਿਮੋਟ ਨਾਲ, ਇਵੇਂ ਪਰਮੇਸ਼ਰ ਕੰਟਰੋਲ ਕਰਦਾ ਕਰਦਾ ਨਾ। ਪਰ ਉਹ ਸਾਡੇ ਵਾਲੀ ਤਾਂ ਖਰਾਬੀ ਪੈਦਾ ਹੋ ਜਾਂਦੀ, ਉਹ 'ਚ ਖਰਾਬੀ ਨਹੀਂ ਪੈਦਾ ਹੁੰਦੀ। ਸਾਡੇ ਵਾਲੀ ਰਿਮੋਟ ਨਾਲ ਚੱਲਦੀ, ਉਹ ਰਿਮੋਟ ਨਾਲ ਨਹੀਂ ਚੱਲਦੀ, ਉਹਦੀ ਇੱਛਾ ਨਾਲ ਚੱਲਦੀ ਹੈ। ਸਾਡੇ ਵਾਲੀ ਰਿਮੋਟ ਵੀ ਖਰਾਬ ਹੋ ਸਕਦਾ, ਉਹ ਖਰਾਬ ਨਹੀਂ ਹੁੰਦੀ।
ਕੰਟਰੋਲ ਛੱਡ ਜਾਂਦੀ ਹੈ।
ਹਾਂ, ਉਹਦੇ ਨਾਲ ਕਹਾ ਸਾਡੀਆਂ ਵੀ ਕੁਝ ਐਸੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ ਆਦਮੀ ਦੀਆਂ, ਜਿਹੜੀਆਂ ਆਮ ਅਨਪੜ੍ਹ ਆਦਮੀ ਦੀ ਪਹੁੰਚ ਤੋਂ ਬਾਹਰ ਨੇ, ਜਾਨਵਰਾਂ ਦੀ ਪਹੁੰਚ ਤੇ। ਜਾਨਵਰ ਤਾਂ ਇਹੀ ਸਮਝਣਗੇ, ਜੇ ਕੋਈ ਜਾਨਵਰ ਹੈ, ਬਾਂਦਰ ਹੈ ਇੱਥੇ, ਰਿਮੋਟ ਕੰਟਰੋਲ ਸਾਡੇ ਕੋਲ ਕਾਰ ਹੈ, ਬਾਂਦਰ ਤਾਂ ਹੈਰਾਨ ਹੋ ਵੀ ਕਿਉਂ ਚੱਲ ਪੈਂਦੀ ਹੈ, ਕਿਉਂ ਬੰਦ ਹੋ ਜਾਂਦੀ ਹੈ, ਕਿਉਂਕਿ ਬਾਂਦਰ ਵੀ ਸਮਝ ਰੱਖਦਾ ਨਾ ਕਾਫੀ, ਪਰ ਆਦਮੀ ਨੂੰ ਪਤਾ ਕਿਉਂ ਚੱਲਦੀ ਹੈ, ਕਿਉਂ ਨਹੀਂ ਚੱਲਦੀ। ਜਾਨਵਰ ਹੈਰਾਨ ਹੋਣਗੇ ਵੀ ਇਹ ਕੀ ਹੈ, ਕਿਉਂ ਹੁੰਦਾ ਇਦਾਂ। ਇਵੇਂ ਅਸੀਂ ਆਦਮੀ ਹੁੰਦੇ ਹੋਏ ਬਹੁਤ ਕੁਝ ਇਹੋ ਜਿਹਾ ਕਰ ਲਿਆ ਜਿਹੜਾ ਜਾਨਵਰ ਜੀ ਤੋਂ ਹੈਰਾਨ ਹੁੰਦੇ ਨੇ। ਉਹਨਾਂ ਦਾ ਗਿਆਨ ਥੋੜਾ ਸਾਡੇ ਨੂੰ ਥੋੜਾ ਲੱਗਿਆ। ਆਦਮੀ ਵੀ ਹੈਰਾਨ ਹੁੰਦੇ ਨੇ ਕਈ ਜਿਹਨਾਂ ਦਾ ਗਿਆਨ ਘੱਟ ਹੈ। ਟੈਲੀਵਿਜ਼ਨ ਦੇਖ ਕੇ ਪਹਿਲਾਂ ਥੋੜੇ ਹੈਰਾਨ ਹੁੰਦੇ ਸੀ, ਰੇਡੀਓ ਨੂੰ ਦੇਖ ਕੇ ਥੋੜੇ ਹੈਰਾਨ ਹੁੰਦੇ ਸੀ, ਟੈਲੀਫੋਨ ਨੂੰ ਦੇਖ ਕੇ ਕਹਿੰਦੇ ਥੋੜੇ ਹੈਰਾਨ ਹੁੰਦੇ ਸੀ। ਹੌਲੀ ਹੌਲੀ ਆਦਮੀ ਦਾ ਗਿਆਨ ਵਧੀ ਜਾਂਦਾ। ਜਿਹੜੇ ਨੇੜੇ ਨੇ ਉਹ ਘੱਟ ਹੈਰਾਨ ਹੁੰਦੇ ਨੇ, ਜਿਹੜੇ ਪਿੱਛੇ ਨੇ ਜ਼ਿਆਦਾ ਹੈਰਾਨ ਹੋ ਜਾਂਦੇ। ਕੰਪਿਊਟਰ ਆ ਦੇਖੋ, ਕੰਪਿਊਟਰ 'ਚ ਬਿਮਾਰੀਆਂ ਵੀ ਆਉਂਦੀਆਂ ਨੇ, ਇਹਨੂੰ ਦੇਖ ਕੇ ਵੀ ਹੈਰਾਨੀ ਵਾਲੀ ਗੱਲ ਹੈ। ਫਿਰ ਵੀ ਇਹ ਦੋ ਇਹ ਸੂਖਮ ਸ਼ਕਤੀਆਂ ਨੂੰ ਵੀ ਗਾਹ, ਇਹ ਅਭੂਤ ਨਹੀਂ ਹਨ, ਇਹ ਸਭ ਕੁਝ ਅਭੂਤ ਨਹੀਂ ਹੈ। ਮਨੁੱਖੀ ਬੁੱਧੀ ਦੇ ਅੰਦਰ ਕੁਝ ਵੀ ਅਭੂਤ ਨਹੀਂ ਹੈ।
ਮਨੁੱਖੀ ਮਨ ਅਭੂਤ ਹੈ। ਮਨੁੱਖੀ ਮਨ ਜੋ ਸਮਝਦਾਰ ਕਰਦਾ ਉਹ ਭੂਤ ਨਹੀਂ ਹੈ। ਆਪ ਤਾਂ ਭੂਤ ਹੈ ਪਰ ਪਰ ਮਨ ਦੇ ਜੋ ਬਸ ਵਿੱਚ ਉਹ ਭੂਤ ਕੁਛ ਨਹੀਂ ਹੈ, ਉਹ ਭੂਤ ਹੈ। ਆਤਮਾ ਭੂਤ ਹੈ। ਆਤਮਾ ਤੇ ਕੰਟਰੋਲ ਕਰਨਾ ਜਿਹੜਾ ਹੈ ਨਾ, ਉਹ ਭੂਤ ਸ਼ਕਤੀ ਉਹ ਕਰ ਸਕਦੀ ਹੈ।
ਅਭੂਤ ਅਭਰਮ ਅਭੇਖ ਹੈ।
ਉਹ ਜਿਹੜੀ ਨੱਥ ਹੈ, ਨਾਥ ਹੈ, ਨੱਥ, ਉਹ ਭੂਤ ਸ਼ਕਤੀ ਹੈ। ਨੱਥ ਇਹ ਵੀ ਹੈ ਇੱਕ ਕਿਸਮ ਦੀ ਰਿਮੋਟ ਕੰਟਰੋਲ ਹੈ ਜਿਹੜਾ ਨੱਥ ਹੈ, ਟੈਲੀਵਿਜ਼ਨ ਚਲਾ ਦਿੰਦੇ ਆ, ਪਰ ਉਹ ਗੱਲ ਨਹੀਂ ਹੈ। ਚੇਤਨ ਜੜ ਨੂੰ ਬਚ ਕਰਨਾ ਹੋਰ ਗੱਲ ਹੈ, ਚੇਤਨ ਨੂੰ ਬਚ ਕਰਨਾ ਹੋਰ ਗੱਲ ਹੈ।
ਅਭਰਮ ਹੈ, ਅਭਰਮ ਅਭੇਖ ਹੈ।
ਵਿਭੂਤ ਔਰ ਅਭੂਤ ਦੋ ਲਫ਼ਜ਼ ਨੇ, ਦੋਹਾਂ ਦਾ ਹੀ ਨੈਗੇਟਿਵ ਹੈ। ਵਿਭੂਤ ਤਾਂ ਮਾਇਆ ਵਾਸਤੇ ਹੁੰਦਾ, ਅਭੂਤ ਨਹੀਂ ਮਾਇਆ ਵਾਸਤੇ ਆ ਸਕਦਾ, ਅਭੂਤ ਚੇਤਨ ਵਾਸਤੇ ਹੁੰਦਾ। ਵਸਤੂ ਹੈ, ਵਸਤੂ ਹੈ, ਪਰ ਮਾਇਆ ਵਾਲੀ ਵਸਤੂ ਨਹੀਂ ਕੋਈ। ਇੱਕ ਵਸਤੂ ਅਗੋਚਰ ਲਈ ਹੈ, ਅੰਧਿਆਰੇ ਦੀਪਕ ਚਾਹੀਏ, ਵਸਤੂ ਤਾਂ ਕਿਆ ਹੋਇਆ? ਥਾਲ ਵਿੱਚ ਤਿੰਨੀ ਵਸਤੂ ਪਈ, ਉਹ ਸਤ ਸੰਤੋਖ ਵਿਚਾਰੋ, ਵਸਤੂ ਤਾਂ ਹੈ। ਨਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ, ਤੇ ਗਾਂਠ ਜੇ ਕੋਈ ਵਸਤੂ ਬੰਨੀ ਹੋਈ ਹੈ ਤਾਂ ਹੀ ਨਹੀਂ ਖੋਲਣੀ। ਉਹ ਕੀ ਹੈ? ਉਹ ਗਿਆਨ ਹੈ। ਗਿਆਨ ਦੀ ਵਸਤੂ ਹੈ, ਦਿਖਾਉਣ ਨੂੰ ਕੁਝ ਨਹੀਂ ਹੈ, ਪੱਲੇ ਬੰਨੀ ਹੋਈ ਹੈ, ਬੋਝ ਹੈ ਨਹੀਂ। ਇੱਥੇ ਤਾਂ ਮੈਟਰ ਦਾ ਬੋਝ ਹੋਊਗਾ, ਇਹ ਜੀ ਜੋ ਪੈਦਾ ਹੋਊਗੀ ਉਹ ਸ਼ਕਤੀ ਉਹਦਾ ਬੋਝ ਹੋਊਗਾ, ਰਿਮੋਟ ਦਾ ਬੋਝ ਨਹੀਂ ਹੈ। ਰਿਮੋਟ ਸੈੱਲ ਖਰਾਬ ਹੋ ਗਿਆ ਚੱਲਣ ਤੇ ਹਟ ਜਾਂਦਾ, ਸੈੱਲ ਮੁੱਕ ਗਿਆ ਚੱਲਣ ਤੇ ਹਟ ਜਾਂਦਾ। ਸੈੱਲ 'ਚ ਸ਼ਕਤੀ ਤਾਂ ਸੈੱਲ ਦੀ ਹੋਈ ਨਾ, ਫਿਰ ਫਿਰ ਸੈੱਲ 'ਚ ਵਜਨ ਹੈ, ਉੱਥੇ ਨਿਰਭਰ ਹੈ ਸਭ ਕੁਝ। ਇੱਥੇ ਮੈਟਰ 'ਚੋਂ ਹੀ ਆਉਂਦੀ ਹੈ ਸ਼ਕਤੀ ਨਿਕਲ ਕੇ, ਮੈਟਰ ਦੇ ਕੰਮ ਕਰਦੀ ਹੈ ਸ਼ਕਤੀ ਦਾ, ਮੈਟਰ ਤੇ ਕੰਟਰੋਲ ਕਰਦੀ ਹੈ ਉਹ ਸ਼ਕਤੀ। ਇਹ ਅਭੂਤ ਹੈ। ਅਭੂਤ ਉਹ ਭੂਤ ਨਹੀਂ ਹੈ, ਮੈਟਰ ਦੇ ਵਿੱਚ ਹੈ।
ਅਭਰਮ ਅਭੇਖ ਹੈ।
ਅਪਰਮ ਪਰਮ ਨਹੀਂ ਹੈ ਤੇਰੇ 'ਚ, ਅਪੇਖ ਹੈ, ਭੇਖ ਵੀ ਨਹੀਂ ਕੋਈ। ਜਿੱਥੇ ਅਪਰਮਾ ਭੇਖ ਹੈ ਜਿਹੜਾ ਗਿਆਨ, ਉਸ ਗਿਆਨ ਦੀ ਗੱਲ ਚੱਲਦੀ ਹੈ।
ਜਿਹੜੀ ਚੇਤਨਾ ਪਰਮਾ ਭੇਖ ਹੈ, ਉਹ ਚੇਤਨਾ ਦੀ ਗੱਲ ਚੱਲਦੀ ਹੈ, ਉਹ ਇੱਕ ਹੈ ਫਿਰ, ਉਹ ਇੱਕ ਹੈ। ਭਰਮ ਤੋਂ ਰਹਿਤ ਹੈ ਜਦ, ਫਿਰ ਇੱਕ ਹੈ। ਇਹਦਾ ਮਤਲਬ ਸਾਰਾ ਰਿਜ਼ਲਟ ਹੋਇਆ ਇੱਕ ਦੇ ਆਲੇ ਦੁਆਲੇ ਘੁੰਮਦੀ ਹੈ ਸੂਈ ਸਾਰੀ। ਉਹ ਉੱਥੇ ਜਿਹੜਾ ਕੁਝ ਕਿਹਾ ਹੋਇਆ ਏਕ ਓੰਕਾਰ ਸਤਨਾਮ, ਉਹੀ ਕੁਛ ਇਹ ਕਹਿਤਾ ਸਾਰਾ, ਇਸ ਤਰੀਕੇ ਨਾਲ ਹੈ।
ਨਾ ਤਾਤ ਮਾਤ ਜਾਤ ਹੈ।
ਨਾ ਤਾਤ ਮਾਤ ਜਾਤ ਹੈ,
ਨਾ ਪਾਤ ਚਿਹਨ ਵਰਨ ਹੈ।
ਨਾ ਪਾਤ ਚਿਹਨ ਵਰਨ, ਨਾ ਤਾਤ ਬਾਪ ਹੈ, ਨਾ ਮਾਂ ਹੈ, ਨਾ ਕੋਈ ਸਰੀਰ ਹੈ ਚਿਹਨ ਵਰਨਾ,
ਨਾ ਪਾਤ ਚਿਹਨ ਵਰਨ ਹੈ।
ਨਾ ਕੋਈ ਉਹਨੂੰ ਮੈਲਾ ਹੋਣ ਦੀ ਖਤਰਾ ਹੈ, ਪਤਿਤ ਹੋਣ ਦਾ ਖਤਰਾ ਹੈ ਕੋਈ।
ਅਦੇਖ ਅਸੇਖ ਅਭੇਖ ਹੈ।
ਅਦੇਖ ਹੈ, ਤੈਨੂੰ ਕੋਈ ਦੇਖ ਨਹੀਂ ਸਕਦਾ, ਅਦ੍ਰਿਸ਼ ਹੈ, ਅਦ੍ਰਿਸ਼।
ਅਸ਼ੇਖ ਅਭੇਖ ਹੈ।
ਅਸ਼ੇਖ ਹੈ, ਅਸ਼ੇਖ ਹੁੰਦਾ ਬਜ਼ੁਰਗ, ਸ਼ੇਖ ਬਜ਼ੁਰਗ ਨੂੰ ਕਹਿੰਦੇ ਨੇ। ਇਹ ਵੀ ਨਾ ਸਮਝ ਲਿਓ ਵੀ ਤੂੰ ਬਹੁਤਾ ਬੜਾ ਸਭ ਤੋਂ ਪਹਿਲਾਂ ਤਾਂ ਤੂੰ ਬੁੜਾ ਹੈ, ਕੋਈ ਚਿੱਟੀ ਦਾੜੀ ਹੋਊ, ਜਿਵੇਂ ਕਹਾਣੀਆਂ ਬਣਾਈਆਂ ਹੋਈਆਂ ਨੇ, ਅੱਖਾਂ ਦੇ ਫੱਫੜਾਂ ਦੇ ਵਾਲ ਬਹੁਤ ਲੰਬੇ ਲੰਬੇ ਹੋਣਗੇ, ਇਹ ਜਿਹਾ ਵੀ ਨਹੀਂ ਹੈ।
ਅਸੇਖ
ਆਹੋ, ਬਜ਼ੁਰਗ ਵੀ ਨਹੀਂ ਹੈਗਾ ਵੀ ਸਾਰਿਆਂ ਨਾਲੋਂ ਬੜੀ ਉਮਰ ਦਾ ਜੀ, ਉਹ ਤਾਂ ਸਿਆਣਾ ਹੈ ਕੋਈ। ਸਰੀਰ ਨਹੀਂ ਜ਼ਿਆਦਾ ਹੈਗਾ,
ਅਭੇਖ ਹੈ।
ਸਰੀਰ ਨਹੀਂ ਕਹਾ ਕਹਿ ਦਿੱਤਾ ਵੀ ਦੇਹ ਹੈ ਹੀ ਨਹੀਂ, ਵੇਖੇ ਨਹੀਂ ਕੋਈ।
ਸਦੀਵ ਵਿਸ਼ਵ ਭਰਨ ਹੈ।
ਸਦੀ ਵਿਸ਼ਵ ਭਰਨ, ਹਮੇਸ਼ਾ ਹੀ ਵਿਸ਼ਵ ਨੂੰ ਦੀ ਉਤਪਤੀ ਕਰਦਾ ਰਹਿਣਾ, ਵਿਸ਼ਵ ਨੂੰ ਪੈਦਾ ਕਰਦਾ ਰਹਿਣਾ, ਵਿਸ਼ਵ ਦਾ ਪੈਦਾ ਕਰਦਾ ਰਹਿਣਾ ਤੇ ਵਿਸ਼ਵ ਦਾ ਭਰਨ ਪੋਸ਼ਣ ਕਰਦਾ ਰਹਿਣਾ। ਭਰਨ ਦੇ ਦੋਏ ਆਉਂਦੇ ਨੇ, ਭਰਨ ਨਾਲ ਪੋਸ਼ਣ ਹੁੰਦਾ ਹੁੰਦਾ ਨਾਲ, ਭਰਨ ਦਾ ਹੁੰਦਾ ਪੈਦਾ ਕਰਨਾ ਵੀ ਭਰਨਾ ਹੀ ਹੈ। ਜੇ ਪੈਦਾ ਨਾ ਕਰੇ ਜਾਵੇ ਖਾਲੀ ਹੋ ਜੂ ਸੰਸਾਰ, ਸੰਸਾਰ ਤਾਂ ਖਾਲੀ ਹੋ ਜੂਗਾ। ਭਰ ਭਰਦਾ ਵੀ ਰਹਿਣਾ ਤੇ ਉਹਨਾਂ ਦਾ ਪੇਟ ਵੀ ਭਰਦਾ ਰਹਿਣਾ, ਪੈਦਾ ਵੀ ਕਰਦਾ ਰਹਿਣਾ, ਉਹਨਾਂ ਦਾ ਪੇਟ ਵੀ ਭਰਦਾ ਰਹਿਣਾ, ਭਰਨ ਦੋ ਹੀ ਸੰਸ ਵਿੱਚ ਆਊਗਾ। ਵੀ ਜੇ ਹੁਣ ਸੰਸਾਰ 'ਚ ਹੋਰ ਕੋਈ ਪੈਦਾ ਨਾ ਹੋਵੇ ਤੇ ਤਾਂ ਸਾਰੇ ਖਤਮ ਹੋ ਜਾਣਗੇ ਫਿਰ ਜੀ।
ਵਿਸ਼ਵੰਬਰ ਵਿਸ਼ਵਨਾਥ ਹੈ।
ਵਿਸ਼ੰਬਰ ਵਿਸ਼ਵਨਾਥ, ਵਿਸ਼ੰਬਰ ਹੈ, ਵਿਸ਼ਵ ਨੂੰ ਭਰਨ ਵਾਲਾ ਹੈ। ਵਿਸ਼ੰਬਰ ਹੁੰਦਾ ਵਿਸ਼ਵ ਦੀ ਰਚਨਾ ਕਰਨ ਵਾਲਾ।
ਵਿਸ਼ਵਨਾਥ ਹੈ।
ਵਿਸ਼ਵਨਾਥ ਵੀ ਹੈ, ਮਾਲਕ ਵੀ ਤੂੰ ਹੀ ਹੈ। ਇਹ ਨਹੀਂ ਹੈ ਵੀ ਕਿਸੇ ਦਾ ਖੇਤ ਹੈ, ਬੀਜਿਆ ਤੂੰ ਵੱਢ ਲੈਣਾ ਉਹਨੇ।
ਵੀ ਪਲਾਟ ਕਿਸੇ ਦਾ, ਮਕਾਨ ਤੇਰਾ ਤਾਂ ਬਸ ਦਿਹਾੜੀਦਾਰ ਹੈ ਤੂੰ ਤਾਂ, ਕੋਠੀ ਤਾਂ ਬਣਾ ਦੇਣੀ ਹੈ, ਰਹੂ ਤਾਂ ਆ ਕੇ ਮਾਲਕ। ਇਹੋ ਜਿਹੀ ਗੱਲ ਨਹੀਂ ਹੈ। ਤੂੰ ਹੀ ਬਣਾ ਰਿਹਾ ਜਿਹੜੇ ਸੰਸਾਰ ਨੂੰ, ਮਾਲਕ ਵੀ ਤੂੰ ਹੀ ਹੈ ਉਹਦਾ, ਕੋਈ ਹੋਰ ਨਹੀਂ ਮਾਲਕ ਹੈ। ਜਿੰਨੀ ਰਚਨਾ ਤੂੰ ਰਚੀ ਹੈ, ਬਣਾਈ ਹੈ, ਇਹਦਾ ਮਾਲਕ ਵੀ ਆਪ ਹੀ ਹੈ।
ਵਿਸ਼ੇਖ ਵਿਸ਼ਵ ਭਰਨ ਹੈ।
ਵਿਸ਼ੇਸ਼ ਤੌਰ ਤੇ ਕੀ ਕਰਦਾ, ਵਿਸ਼ੇਸ਼ ਕੰਮ ਕੀ ਹੈ?
ਵਿਸ਼ਵ ਭਰਨਾ ਹੈ।
ਵਿਸ਼ਵ ਭਰਨ ਹੈ।
ਬਸ ਵਿਸ਼ੇਸ਼ ਕੰਮ ਤੇਰਾ ਇਹਨਾਂ ਦਾ ਢਿੱਡ ਭਰਨ ਦਾ ਖਿਆਲ ਹੈ। ਬਾਕੀ ਪੈਦਾ ਪੂਦਾ ਤਾਂ ਹੋਈ ਜਾਂਦੇ ਨੇ, ਡਿਊਟੀਆਂ ਲਾਈਆਂ ਹੋਈਆਂ ਨੇ ਤੇਰੀਆਂ, ਬੰਦੇ ਤੇਰੀ ਰਜਾ ਆ। ਜਿਹੜਾ ਥਾਂ ਤੋਂ ਰਾਸ਼ਨ ਪਹੁੰਚਾਉਣ ਦਾ ਕੰਮ ਹੈ ਨਾ, ਇੱਥੇ ਜ਼ਿਆਦਾ ਧਿਆਨ ਦੇਣਾ ਪੈਂਦਾ ਕਿਸੇ ਖੂੰਜੇ 'ਚ ਕੋਈ ਭੁੱਖਾ ਨਾ ਰਹਿ ਜਾਵੇ, ਕੋਈ ਪਿਆਸਾ ਨਾ ਰਹਿ ਜਾਵੇ।
ਸਭਨਾ ਰਿਜ਼ਕ ਆਪ ਆਪ ਭਰਨਾ।
ਵਿਸ਼ਵ ਭਰਨ ਹੈ।
ਹਾਂ, ਵਿਸ਼ਵ ਦਾ ਪੇਟ ਭਰਨ ਵਾਸਤੇ ਕਿੱਥੇ ਪਾਣੀ ਚਾਹੀਦਾ, ਮੀਂਹ ਚਾਹੀਦਾ, ਕਿੱਥੇ ਕੀ ਚਾਹੀਦਾ, ਕਿੱਥੇ ਕੀ ਚਾਹੀਦਾ, ਸਾਰਿਆਂ ਦਾ ਖਿਆਲ ਰੱਖਣਾ।
ਜਮੀ ਜਮਾਨ
ਕੋਈ ਤਾਂ ਪਿਆਸ ਤਾਂ ਘੰਟੇ ਹੀ ਲੱਗਿਆ ਹੁੰਦੀ, ਘੰਟਾ ਵੀ ਨਹੀਂ ਕੱਢਦੀ ਗਰਮੀ ਦੇ ਮਹੀਨੇ। ਭੁੱਖ ਪਿਆਸ ਤਾਂ ਮਿੰਟ ਮਿੰਟ ਦਾ ਕੰਮ ਹੈ, ਫਿਰ ਸਾਰੀ ਸ੍ਰਿਸ਼ਟੀ ਹੈ। ਆਹ ਕੰਮ ਜ਼ਿਆਦਾ ਔਖਾ ਹੈ ਕਹਿੰਦੇ, ਜਿਹੜਾ ਬਹੁਤਾ ਧਿਆਨ ਖਾਣ ਪੀਣ ਤੇ ਲੋਕਾਂ ਦੇ ਜਿਹੜੀਆਂ ਲੋੜਾਂ ਨੇ ਨਾ, ਲੋੜਾਂ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ, ਡਿਮਾਂਡਾਂ ਹੀ ਨਾ ਜ਼ਿਆਦਾ।
ਜਿਮ
ਫਿਰ
ਜਿਮੀ ਜਮਾਨ ਕੇ।
ਛੋਟੇ ਬੱਚਿਆਂ ਦਾ ਤਾਂ ਮਾਂ-ਬਾਪ ਧਿਆਨ ਰੱਖ ਲੈਂਦੇ ਨੇ, ਬੜੇ ਹੋ ਕੇ ਤਾਂ ਫਿਰ ਤੈਨੂੰ ਰੱਖਣਾ ਪੈਂਦਾ ਨਾ ਸਾਰਿਆਂ ਦਾ। ਕੋਈ ਐਸਾ ਵੀ ਆ, ਕੋਈ ਬੱਚਾ ਨਿਆਣਾ ਛੱਡ ਕੇ ਵੀ ਚਲੇ ਜਾਂਦੇ ਨੇ, ਉਹ ਵੀ ਕਈ ਵਾਰ ਇੰਨੇ ਇੰਨੇ ਚਿਰ ਜਿਉਂਦੇ ਰਹਿ ਜਾਂਦੇ ਨੇ ਕਿ ਡਾਕਟਰ ਵੀ ਹੈਰਾਨ ਹੋ ਜਾਂਦੇ ਨੇ, ਇੰਨਾ ਚਿਰ ਬੱਚਾ ਕਿਵੇਂ ਜਿਉਂਦਾ ਰਹਿ ਗਿਆ। ਦੋ ਦਿਨ ਪਿਆ ਰਿਹਾ ਬਾਹਰ, ਠੰਡ ਸੀ, ਬਸ ਬਚਾਉਣ ਵਾਲਾ ਬਚਾਉਂਦਾ। ਅਜੀਬ ਅਜੀਬ ਥਾਂ ਦੇ ਸਿੱਟੇ ਹੋਏ ਬੱਚੇ ਜਿਉਂਦੇ ਰਹਿੰਦੇ ਨੇ ਛੋਟੇ, ਕੋਈ ਮੰਨਣ ਨੂੰ ਤਿਆਰ ਨਹੀਂ, ਲੇਕਿਨ ਫਿਰ ਵੀ ਜਿਉਂਦੇ ਨੇ। ਰੱਖਣ ਵਾਲਾ ਜਿਉਂਦੇ ਰੱਖਦਾ ਨਾ।